ਮਾਨਜੋਗ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨੇਟ ਪੁਲਿਸ ਅਮਰਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇ ਸਾਹਿਬ ਮਨਿਉ ਰਾਣਾ ਜੀ ਤੇ ਕੇਸੀਪੀ ਵੈਸਟ ਸੁਖਬਾਲ ਜੀ ਅਤੇ ਐਸਐਚਓ ਸ਼ਰਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾ ਅਜਨਾਲਾ ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੋਇਨ 1 ਲੱਖ ਰੁਪਿਆ ਜਿਹੜੀ ਡਰਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂchnਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰਠ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਬਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਉਸ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਟ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕੰਚ ਕਰ ਦਵਾਂਗੇ ਸਰ ਜਿਹੜਾ ਪਾਕਿਸਤਾਨੀ ਹੈ ਰ ਅਸੀਂ ਉਹਨੂੰ ਤਸਕਰੀ ਦਿੰਦੇ ਉਹ ਪਾਕਿਸਤਾਨੀ ਬੰਦਾ ਹੀ ਸੀ ਜੀ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰਾਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥ्रो ਕਰਦੇ ਸੀ ਥ्रो ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇੱਧਰ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰੰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਤੇ ਇਹ ਵੀ ਕਾਬੂ ਹੋਇਆ। ਪਰ ਪਾਕਿਸਤਾਨ ਦੀ ਇੰਨੀ ਵਾਰ ਹੁਕਮ ਕਰ ਲਿਆ ਹੈ। ਉਹ ਪ੍ਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅਮਰਸਰ ਨੇ ਕੀਤੀ ਆ ਉਹ ਦੀ ਹਮਾਰਾ ਨਾ ਸਰ ਇਹ ਹਾਂ ਉਹ 2012 ਦਾ ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜਾ